ਵਿੱਚ ਮਨੁੱਖ ਨੇ ਫਲ ਪੱਤਿਆਂ ਦੇ ਨਾਲ ਕੱਚਾ ਮਾਸ ਖਾ ਕੇ ਆਪਣੀ ਭੁੱਖ ਦੀ ਪੂਰਤੀ ਕੀਤੀ। ਅੱਜ ਇੰਨੀ ਤਰੱਕੀ ਹੋ ਗਈ ਕਿ ਅਸੀਂ ਕਈ ਪ੍ਰਕਾਰ ਦਾ ਭੋਜਨ ਤਿਆਰ ਕਰਨ 'ਚ ਸਮਰੱਥ ਹੋ ਗਏ, ਪਰ ਅਗਿਆਨਤਾ ਕਾਰਨ ਇਹੀ ਭੋਜਨ ਕਈਆਂ ਵਾਸਤੇ ਪਾਪ ਪੁੰਨ ਦਾ ਵਿਸ਼ਾ ਬਣ ਗਿਆ, ਜਦ ਕਿ ਪਾਪ ਪੁੰਨ ਦੋਵੇਂ ਇੱਕ ਸਮਾਨ ਹਨ। ਪਾਪ ਪੁੰਨ ਦੋਇ ਏਕ ਸਮਾਨ, ਨਿਜ ਘਰ ਪਾਰਸ ਤਜੋ ਗੁਣ ਆਨ। ਅੱਜ ਸਾਰਾ ਸੰਸਾਰ ਦੁਬਿਧਾ 'ਚ ਪਿਆ ਕਿ ਭੋਜਨ ਸ਼ਾਕਾਹਾਰੀ ਹੋਣਾ ਚਾਹੀਦਾ ਕਿ ਮਾਸਾਹਾਰੀ। ਦੇਵਤੇ ਮਾਸਾਹਾਰੀ ਭੋਜਨ ਦੇ ਨਾਲ ਸ਼ਰਾਬ ਵੀ ਪੀਂਦੇ ਸਨ, ਜਿਸ ਨੂੰ ਸੋਮਰਸ ਕਿਹਾ ਜਾਂਦਾ। ਅੱਜ ਵੀ ਕਾਲੀ ਮਾਤਾ ਤੇ ਕਾਮਾਖਿਆ ਦੇਵੀ ਦੇ ਮੰਦਰ ਮੀਟ ਦਾ ਪ੍ਰਸ਼ਾਦ ਮਿਲਦਾ। ਹਜੂਰ ਸਾਹਿਬ ਬੱਕਰੇ ਝਟਕਾਏ ਜਾਂਦੇ ਤੇ ਭੈਰੋਨਾਥ ਦੇ ਮੰਦਰ ਸ਼ਰਾਬ ਦਾ ਪ੍ਰਸ਼ਾਦ ਮਿਲਦਾ। ਦੂਜੇ ਪਾਸੇ ਮਹਾਵੀਰ ਜੈਨ ਤੇ ਮਹਾਤਮਾ ਬੁੱਧ ਰਾਜਿਆਂ ਦੇ ਪੁੱਤਰ ਹੋਣ ਕਾਰਨ ਹਰ ਤਰ੍ਹਾਂ ਦਾ ਭੋਜਨ ਖਾ ਚੁੱਕੇ ਸਨ। ਇਸ ਲਈ ਰੁੱਖਾ ਸੁੱਖਾ ਖਾ ਕੇ ਭੋਜਨ ਚੋਂ ਰਸ ਲੈਣਾ ਹੀ ਛੱਡ ਦਿੱਤਾ। ਇਹ ਰਸ ਛਾਡੇ, ਉਹ ਰਸ ਆਵਾ, ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਭੁੱਖੇ ਬੰਦੇ ਨੂੰ ਦੋ ਰੋਟੀਆਂ ਨਾਲ ਵਾਸਤਾ, ਭੁੱਖ ਆਪਣੇ ਆਪ ਹੀ ਭੋਜਨ ਨੂੰ ਸਵਾਦ ਬਣਾ ਦਿੰਦੀ। ਰੂਪੇ ਕਾਮੇ ਦੋਸਤੀ, ਭੁੱਖੇ ਸਾਧੇ ਗੰਢ, ਲੱਭੇ ਮਾਲੇ ਘੁਲ ਮਿਲ, ਮਿੱਚਲ ਊਂਘੇ ਸੌਰ ਬਲੰਗ। ਈਸਾ ਮਸੀਹ ਸ਼ਾਕਾਹਾਰੀ ਮਾਸਾਹਾਰੀ ਭੋਜਨ ਦੇ ਨਾਲ ਸ਼ਰਾਬ ਵੀ ਪੀ ਲੈਂਦੇ। ਅੱਜ ਠੰਡੇ ਦੇਸ਼ਾਂ 'ਚ ਡਾਕਟਰਾਂ ਵੱਲੋਂ ਹਰ ਕਿਸੇ ਨੂੰ 30 ml ਸ਼ਰਾਬ ਪੀਣ ਦੀ ਸਲਾਹ ਦਿੱਤੀ ਜਾ ਰਹੀ, ਤਾਂ ਜੋ ਸਰੀਰ ਗਰਮ ਰਹਿ ਸਕੇ। ਜ਼ਰੂਰਤ ਵਜੋਂ ਲਓ ਤਾਂ ਜ਼ਹਿਰ ਵੀ ਅੰਮ੍ਰਿਤ ਬਣ ਜਾਂਦਾ। ਹਜ਼ਰਤ ਮੁਹੰਮਦ ਸੂਰ ਦੇ ਮੀਟ ਤੋਂ ਇਲਾਵਾ ਸਾਰੇ ਜਾਨਵਰਾਂ ਦਾ ਮੀਟ ਖਾ ਲੈਂਦੇ ਸਨ। ਸੂਰ ਵੀ ਸਿਰਫ ਇਸ ਕਰਕੇ ਛੱਡਿਆ ਕਿ ਗਰਦਨ ਦੀ ਹੱਡੀ ਮੋਟੀ ਹੋਣ ਕਾਰਨ ਉਸ ਨੂੰ ਹਲਾਲ ਕਰਨਾ ਮੁਸ਼ਕਲ। ਕਿਸੇ ਅਨੁਸਾਰ ਮੀਟ ਝਟਕੇ ਵਾਲਾ ਸਹੀ ਤੇ ਕਿਸੇ ਵਾਸਤੇ ਹਲਾਲ ਕੀਤਾ ਹੋਇਆ। ਕੁਰਾਨ, ਪੁਰਾਣ, ਬਾਈਬਲ ਕਿਸੇ ਵਿੱਚ ਵੀ ਮਾਸ ਖਾਣ ਦੀ ਮਨਾਹੀ ਨਹੀਂ ਕੀਤੀ ਗਈ, ਸਗੋਂ ਹਰ ਖੁਸ਼ੀ ਦੇ ਮੌਕੇ ਇਸ ਨੂੰ ਖਾਣਾ ਚੰਗਾ ਸਮਝਿਆ ਗਿਆ। ਮਾਸ ਪੁਰਾਣੀ ਮਾਸ ਕਤੇਬੀ, ਚਹੁੰ ਜੁਗ ਮਾਸ ਕਮਾਣਾ, ਜੱਜ ਕਾਜ ਵਿਆਹ ਸੁਹਾਵੇ, ਉੱਥੇ ਮਾਸ ਸਮਾਣਾ। ਜੇ ਵਿਗਿਆਨਕ ਦ੍ਰਿਸ਼ਟੀ ਤੋਂ ਦੇਖਿਆ ਜਾਵੇ ਤਾਂ ਮਾਸ ਤਾਂ ਮਾਸ ਹੈ, ਸਾਗ ਸਬਜ਼ੀ ਫਲ ਵੀ ਮਾਸ ਹੈ, ਸਾਰੀ ਬਨਸਪਤੀ 'ਚ ਜਾਨ ਹੈ, ਇਹ ਵੀ ਦੁੱਖ ਸੁੱਖ ਮਹਿਸੂਸ ਕਰਦੀ। ਪਾਣੀ ਨੂੰ ਫਿਲਟਰ ਕਰਨ ਦਾ ਮਤਲਬ ਹੀ ਅਣਚਾਹੇ ਜੀਵਾਂ ਨੂੰ ਮਾਰਨਾ ਹੈ। ਫਲ ਸਬਜ਼ੀਆਂ ਹੋਰ ਕੁਝ ਨਹੀਂ, ਬਨਸਪਤੀ ਦੇ ਹੀ ਧੀਆਂ ਪੁੱਤਰ ਹਨ। ਜੇਤੇ ਦਾਣੇ ਅੰਨ ਕੇ, ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਕੋਈ ਵੀ ਇਨਸਾਨ ਜੀਵ ਹੱਤਿਆ ਤੋਂ ਬਚ ਨਹੀਂ ਸਕਦਾ। ਘਰ ਵਿੱਚ ਮੱਖੀਆਂ ਮੱਛਰ ਮਾਰਨ ਵਾਲੀਆਂ ਮਸ਼ੀਨਾਂ, ਫਸਲਾਂ ਤੇ ਸਪਰੇਅ, ਦਵਾਈਆਂ, ਸਭ ਦਾ ਮਨੋਰਥ ਹੀ ਜੀਵ ਹੱਤਿਆ ਹੈ। ਦਹੀਂ ਨੂੰ ਮਾਈਕਰੋਸਕੋਪ ਰਾਹੀਂ ਵੇਖੋ, ਹਜ਼ਾਰਾਂ ਦੀ ਗਿਣਤੀ 'ਚ ਜਿੰਦਾ ਜੀਵ ਦਿਸ ਜਾਣਗੇ। ਜਾਨਵਰ ਦੀ ਚਰਬੀ ਖੁਰ ਕੇ ਹੀ ਦੁੱਧ ਬਣਦਾ। ਕ੍ਰਿਸਚੈਨਿਟੀ ਦੀ ਕੁਇਕਰ ਸੰਪਰਦਾ ਤਾਂ ਦੁੱਧ ਨੂੰ ਵੀ ਤਰਲ ਮਾਸ ਮੰਨਦੀ। ਇਸ ਲਈ ਕੀ ਖਾਣਾ ਤੇ ਕੀ ਛੱਡਣਾ, ਇਹ ਝਗੜਾ ਹੀ ਮੂਰਖਾਂ ਦਾ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੈ ਪਾਪ ਸਮਾਨੇ।
ਸਾਡੇ ਸਰੀਰ 'ਚ ਕਰੋੜਾਂ ਦੀ ਗਿਣਤੀ 'ਚ ਸੂਖਮ ਜੀਵ ਪਲ ਰਹੇ। ਸਾਹ ਲੈਣ ਨਾਲ ਲੱਖਾਂ ਸੂਖਮ ਜੀਵ ਸਾਡੇ ਮੂੰਹ ਅੰਦਰ ਚਲੇ ਜਾਂਦੇ। ਹਰ ਉਹ ਭੋਜਨ ਜੋ ਸਾਨੂੰ ਜੀਵਨ ਦਿੰਦਾ, ਉਸ ਵਿੱਚ ਜੀਵਾਂ ਦਾ ਹੋਣਾ ਲਾਜ਼ਮੀ। ਜੀਆਂ ਕਾ ਆਹਾਰ ਜੀ, ਖਾਣਾ ਇਹ ਕਰੇ, ਵਿੱਚ ਉਪਾਏ ਸ਼ਾਇਰਾ, ਤਿੰਨਾਂ ਵਿਸਾਰ ਕਰੇ। ਆਦਮੀ ਸੁਤੰਤਰ ਹੈ, ਆਪਣੀ ਮਰਜ਼ੀ ਨਾਲ ਕੋਈ ਵੀ ਭੋਜਨ ਖਾ ਸਕਦਾ। ਇਸ ਲਈ ਕੀ ਖਾਣਾ ਤੇ ਕੀ ਨਹੀਂ, ਹਰ ਇਨਸਾਨ ਦੀ ਆਪਣੀ ਪਸੰਦ ਹੋਣੀ ਚਾਹੀਦੀ। ਹਰ ਇਨਸਾਨ ਕਈ ਜਾਨਵਰਾਂ ਦਾ ਸੁਮੇਲ ਹੈ। ਕਿਸ ਸਮੇਂ ਕਿਹੜਾ ਜਾਨਵਰ ਕੀ ਖਾਣ ਨੂੰ ਮੰਗ ਲਵੇ, ਕੁਝ ਨਹੀਂ ਕਿਹਾ ਜਾ ਸਕਦਾ। ਮਨੁੱਖ ਬੜੀ ਲੰਬੀ ਯਾਤਰਾ ਤੋਂ ਕਈ ਜੂਨਾਂ ਭੋਗ ਕੇ ਆਇਆ। ਸ਼ਾਕਾਹਾਰੀ ਮਾਸਾਹਾਰੀ ਹੋਣਾ ਉਸ ਦੀ ਆਪਣੀ ਫਿਤਰਤ। ਭੋਜਨ ਪਰਮਾਤਮਾ ਨੂੰ ਜਾਣਨ ਦੇ ਰਸਤੇ 'ਚ ਰੁਕਾਵਟ ਨਹੀਂ ਬਣ ਸਕਦਾ। ਇਸ ਲਈ ਬਾਹਰ ਦੀ ਖਾਣ ਪੀਣ ਦੀ ਉਲਝਣ ਨੂੰ ਮੁਕਾ ਕੇ ਮਨ ਦਾ ਭੋਜਨ ਛਕਣਾ ਚਾਹੀਦਾ। ਤ੍ਰਿਪਤੀ ਉਸੇ ਨਾਲ ਹੀ ਹੋਣੀ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ।